ਇੱਕ ਵਾਰੀ ਇੱਕ ਰਾਜੇ ਨੇ, ਜਿੱਥੇ ਉਹ ਰਾਜ ਕਰਦਾ ਸੀ ਨਾ, ਇੱਕ ਰਸਤੇ ਦੇ ਵਿੱਚ ਵੱਡਾ ਪੱਥਰ ਰੱਖ ਦਿੱਤਾ ਅਤੇ ਆਪ ਦਰਖਤ ਦੇ ਓਹਲੇ ਲੁਕ ਗਿਆ, ਇਹ ਦੇਖਣ ਲਈ ਵੀ ਇਸ ਪੱਥਰ ਨੂੰ ਕੌਣ ਸਾਈਡ ਤੇ ਕਰੇਗਾ ਜਾਂ ਪਾਸੇ ਕਰੇਗਾ। ਜਦੋਂ ਰਾਜਾ ਦਰਖਤ ਦੇ ਪਿੱਛੇ ਲੁਕ ਗਿਆ ਤਾਂ ਕੀ ਹੁੰਦਾ ਹੈ? ਚਾਰ ਵਿਅਕਤੀ ਪਹਿਲਾਂ ਉੱਥੇ ਦੇ ਆਉਂਦੇ ਹਨ ਅਤੇ ਜਦੋਂ ਦੇਖਦੇ ਹਨ ਕਿ ਰਸਤੇ ਦੇ ਵਿੱਚ ਪੱਥਰ ਪਿਆ ਹੈ, ਇੱਕ ਸਾਈਡ ਤੇ ਨੂੰ ਲੰਘ ਜਾਂਦੇ ਹਨ। ਕਹਿੰਦੇ ਹਨ ਕਿ ਆਪਾਂ ਇਸ ਪੱਥਰ ਨੂੰ ਨਹੀਂ ਛੇੜਨਾ, ਕੌਣ ਇਸ ਨਾਲ ਮੱਥਾ ਮਾਰੇਗਾ, ਆਪਾਂ ਆਪਣਾ ਇੰਨਾ ਜ਼ੋਰ ਲਾਵਾਂਗੇ। ਉਹ ਬੰਦੇ ਚਲੇ ਜਾਂਦੇ ਹਨ। ਦੂਸਰੀ ਵਾਰੀ ਥੋੜ੍ਹੇ ਸਮੇਂ ਬਾਅਦ ਉਹ ਰਾਜੇ ਦੇ ਰਾਜ ਦੇ ਮਹਿਲ ਵਿੱਚ ਜੋ ਕੰਮ ਕਰਦੇ ਹਨ, ਉਹਨਾਂ ਦੀ ਇੱਕ ਟੋਲੀ ਆਉਂਦੀ ਹੈ। ਉਹ ਕੀ ਕਰਦੇ ਹਨ? ਉਹ ਦੇਖਦੇ ਹਨ ਅਤੇ ਰਾਜੇ ਨੂੰ ਮੰਦਾ ਬੋਲਦੇ ਹਨ ਕਿ ਦੇਖੋ, ਐਡਾ ਬੜਾ ਰਾਜਾ ਹੈ, ਉਸ ਦੇ ਰਾਜ ਦੇ ਵਿੱਚ ਐਡਾ ਬੜਾ ਪੱਥਰ ਪਿਆ ਹੈ, ਉਹ ਆਪਣੇ ਰਾਜ ਦੀ ਦੇਖਭਾਲ ਸਹੀ ਢੰਗ ਨਾਲ ਨਹੀਂ ਕਰਦਾ, ਇਸ ਕਰਕੇ ਉਹਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ। ਇਹ ਕਹਿ ਕੇ ਉਹ ਚਲੇ ਜਾਂਦੇ ਹਨ। ਥੋੜ੍ਹੀ ਦੇਰ ਬਾਅਦ ਇੱਕ ਗਰੀਬ ਵਿਅਕਤੀ ਜੋ ਸਬਜ਼ੀ ਵੇਚਦਾ ਸੀ, ਉਹ ਆਉਂਦਾ ਹੈ। ਜਦੋਂ ਉਹ ਆਉਂਦਾ ਹੈ, ਉਹ ਦੇਖਦਾ ਹੈ ਕਿ ਰਸਤੇ ਦੇ ਵਿੱਚ ਪੱਥਰ ਪਿਆ ਹੈ, ਰਾਹਗੀਰ ਜੋ ਜਾਂਦੇ ਹਨ ਉਹਨਾਂ ਨੂੰ ਪਰੇਸ਼ਾਨੀ ਹੋਏਗੀ। ਉਸਨੇ ਕੀ ਕੀਤਾ? ਜੋ ਸਬਜ਼ੀ ਆਪਣੇ ਸਿਰ ਦੇ ਉੱਪਰ ਉਸਨੇ ਕਟੋਰਾ ਵੇਚਣ ਦੀ ਰੱਖਿਆ ਹੋਇਆ ਸੀ, ਉਹਨੂੰ ਧਰਤੀ ਤੇ ਰੱਖ ਦਿੰਦਾ ਹੈ ਅਤੇ ਬੜੀ ਜਿੱਦੋ ਜਹਿਦ ਦੇ ਨਾਲ, ਬੜੀ ਹਿੰਮਤ ਦੇ ਨਾਲ ਜਦੋਂ ਉਸ ਪੱਥਰ ਨੂੰ ਪਾਸੇ ਕਰ ਦਿੰਦਾ ਹੈ ਤਾਂ ਕੀ ਦੇਖਦਾ ਹੈ? ਥੱਲੇ ਇੱਕ ਚਿੱਠੀ ਪਈ ਸੀ ਅਤੇ ਸੋਨੇ ਦੀਆਂ ਮੋਹਰਾਂ ਪਈਆਂ ਸੀ। ਚਿੱਠੀ ਦੇ ਵਿੱਚ ਲਿਖਿਆ ਹੋਇਆ ਸੀ ਕਿ ਇਹ ਰਾਜੇ ਵੱਲੋਂ ਤੇਰੇ ਲਈ ਤੋਹਫਾ ਹੈ, ਤੇਰੇ ਲਈ ਇਹ ਇੱਕ ਤੇਰੀ ਮਿਹਨਤ ਦਾ ਫਲ ਹੈ, ਕਿਉਂਕਿ ਤੂੰ ਕਿਸੇ ਬਾਰੇ ਚੰਗਾ ਸੋਚਿਆ ਹੈ। ਜਦੋਂ ਸਬਜ਼ੀ ਵਾਲਾ ਚਿੱਠੀ ਪੜ੍ਹ ਰਿਹਾ ਹੁੰਦਾ ਹੈ, ਇਹ ਦੇਖ ਕੇ ਰਾਜਾ ਉਸਦੇ ਸਾਹਮਣੇ ਆ ਜਾਂਦਾ ਹੈ ਅਤੇ ਰਾਜ ਮਹਿਲ ਦੇ ਵਿੱਚ ਉਸ ਨੂੰ ਆਪਣਾ ਖਾਸ ਮੰਤਰੀ ਬਣਾ ਲੈਂਦਾ ਹੈ। ਸੋ ਇਹ ਇੱਕ ਮੋਟੀਵੇਸ਼ਨਲ ਵੀਡੀਓ ਹੈ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜ਼ਿੰਦਗੀ ਦੇ ਵਿੱਚ ਪੱਥਰ ਦੇ ਵਾਂਗ ਬਹੁਤ ਰੁਕਾਵਟਾਂ ਆਉਂਦੀਆਂ ਹਨ, ਬੜੇ ਧੋਖੇ ਵੀ ਮਿਲਦੇ ਹਨ, ਧੱਕੇ ਵੀ ਮਿਲਦੇ ਹਨ, ਪਰ ਸਾਨੂੰ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ। ਸਾਨੂੰ ਜੇ ਰਸਤੇ ਵਿੱਚ ਪੱਥਰ ਆ ਗਿਆ ਹੈ ਤਾਂ ਉਸਨੂੰ ਸਾਈਡ ਤੇ ਕਰਨ ਦਾ ਯਤਨ ਕਰਨਾ ਚਾਹੀਦਾ ਹੈ। ਭਾਵ ਕਿ ਜੋ ਅਸੀਂ ਕੰਮ ਦੇ ਵਿੱਚ ਆਪਣੇ ਟਾਰਗੇਟ ਨੂੰ ਲੈ ਕੇ ਚੱਲ ਰਹੇ ਹਾਂ, ਜੋ ਮੁਸ਼ਕਲਾਂ ਆ ਰਹੀਆਂ ਹਨ, ਸਾਨੂੰ ਉਹਨਾਂ ਦਾ ਸਾਹਮਣਾ ਕਰਨਾ ਚਾਹੀਦਾ ਹੈ। ਇੱਕ ਨਾ ਇੱਕ ਦਿਨ ਅਸੀਂ ਜ਼ਰੂਰ ਉਸ ਦੇ ਵਿੱਚ ਕਾਮਯਾਬ ਹੋਵਾਂਗੇ। ਦੂਸਰਾ ਇਹ ਵੀ ਸਾਨੂੰ ਆਪਣੀਆਂ ਮੁਸ਼ਕਲਾਂ ਨੂੰ ਦੇਖ ਕੇ ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੀਦਾ ਜਾਂ ਕਿਸੇ ਹੋਰ ਨੂੰ ਨਹੀਂ ਨਿੰਦਣਾ ਚਾਹੀਦਾ, ਕਿਉਂਕਿ ਜੋ ਮੁਸ਼ਕਲਾਂ ਸਾਡੀਆਂ ਹਨ, ਉਹ ਸਾਨੂੰ ਹੀ ਹੱਲ ਕਰਨੀਆਂ ਪੈਣੀਆਂ ਹਨ। ਇਸ ਕਰਕੇ ਸਾਨੂੰ ਚੰਗੀ ਸੋਚ ਰੱਖਣੀ ਚਾਹੀਦੀ ਹੈ, ਚੰਗਾ ਟਾਰਗੇਟ ਰੱਖਣਾ ਚਾਹੀਦਾ ਹੈ ਅਤੇ ਉਸ ਅਕਾਲ ਪੁਰਖ ਦੇ ਅੱਗੇ ਅਰਦਾਸ ਬੇਨਤੀ ਕਰਦੇ ਰਹਿਣਾ ਚਾਹੀਦਾ ਹੈ। ਇੱਕ ਨਾ ਇੱਕ ਦਿਨ ਅਸੀਂ ਤੁਸੀਂ ਜ਼ਰੂਰ ਕਾਮਯਾਬ ਹੋਵੋਗੇ। ਜੇ ਇਹ ਵੀਡੀਓ ਆਪ ਜੀ ਨੂੰ ਵਧੀਆ ਲੱਗੇ, ਇਹਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਤਾਂ ਜੋ ਕਿਸੇ ਹੋਰ ਨੂੰ ਵੀ ਇਸ ਤੋਂ ਸਿੱਖਿਆ ਮਿਲ ਸਕੇ। ਰੱਬ ਰਾਖਾ, ਧੰਨਵਾਦ।